Moga Singh channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਵੀਡੀਓ ਦਾ ਥੰਬਨੇਲ ਤੇ ਟਾਈਟਲ ਦੇਖ ਹੀ ਲਿੱਤਾ ਹੈ। ਅੱਜ ਦੀ ਵੀਡੀਓ ਜਿਹੜੀ ਹੈਗੀ ਆ, ਉਹ ਸਾਰੀ ਬੇਸਡ ਔਨ ਹੈਗੀ ਆ leh ladakh cycle ride ਤੇ, ਜਿਹੜੀ ਆਪਾਂ ਕਰਕੇ ਆਏ ਆ। ਉਹਦੇ ਵਿੱਚ ਆਪਾਂ ਨੂੰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਲਿਜਾਣੀਆਂ ਤੇ ਕਿਹੜੀਆਂ ਛੱਡਣੀਆਂ ਚਾਹੀਦੀਆਂ ਨੇ, ਅਤੇ ਕਿੰਨਾ ਖਰਚਾ ਹੋਇਆ ਵਾ, ਤੇ ਕਿਹੜਾ ਬੈਸਟ ਟਾਈਮ ਹੈ ਜਾਣ ਦਾ, ਤੇ ਕਿਹੜੇ-ਕਿਹੜੇ ਰੂਟ ਆਪਾਂ ਜਾ ਸਕਦੇ ਹਾਂ ਲੇਹ ਲਦਾਖ, ਤੇ ਇਸ ਤੋਂ ਇਲਾਵਾ ਕਿ ਆਪਾਂ ਜਿਹੜਾ ਸਮਾਨ ਕਿੱਥੋਂ ਖਰੀਦਣਾ ਵਾ, ਇਹ ਸਾਰੇ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ, ਗੱਲਾਂ ਸ਼ੇਅਰ ਕਰਾਂਗੇ। ਇਹ ਸਾਰੀ ਵੀਡੀਓ ਵੀਡੀਓ ਜਿਹੜੀ ਹੋਊਗੀ, ਇਹ ਇਨਫੋਰਮੇਟਿਵ ਹੋਊਗੀ, ਤੇ ਵੀਡੀਓ ਨਾਲ ਜੁੜੇ ਰਹੀਓ ਤੇ ਮਿਲਦੇ ਹਾਂ ਅੱਗੇ। ਹਾਂਜੀ, ਸਭ ਤੋਂ ਪਹਿਲਾਂ ਜਿਹੜਾ ਆਪਣਾ ਕੁਐਸਚਨ ਹੈਗਾ ਕਿ ਬੈਸਟ ਜਿਹੜਾ ਹੈਗਾ ਰੂਟ ਕਿਹੜਾ ਵਾ ਲੇਹ ਲਦਾਖ ਜਾਣ ਦਾ। ਦੇਖੋ, ਦੋ ਰੂਟ ਹੈਗੇ ਆ ਲੇਹ ਲਦਾਖ ਜਾਣ ਦੇ। ਇੱਕ ਤਾਂ ਹੈਗੇ ਆ ਆਪਾਂ sringar ਤੋਂ ਮਨਾਲੀ ਵਾਇਆ ਲੇਹ ਜਾ ਸਕਦੇ ਹਾਂ, ਠੀਕ ਹੈ। ਇੱਥੋਂ ਜਾਵਾਂਗੇ ਲੇਹ, ਲੇਹ ਤੋਂ ਜਾਵਾਂਗੇ ਮਨਾਲੀ, ਇਹ ਸਰਕਟ ਪੂਰਾ ਹੋ ਜਾਊਗਾ। ਉਸ ਤੋਂ ਹੀ ਆਪੋਜ਼ਿਟ ਕਰ ਲਓ, ਮਨਾਲੀ ਤੋਂ ਲੇਹ, ਲੇਹ ਤੋਂ sringar। ਇਹ ਸਾਰਾ ਪੈਡਾ ਨੌ ਸੌ ਕਿਲੋਮੀਟਰ ਦਾ ਹੈਗਾ, ਇਹ ਤੁਸੀਂ ਪਾਰ ਕਰ ਸਕਦੇ ਹੋ, ਜਾਂ ਉੱਧਰੋਂ ਇੱਧਰ ਆ ਜਾਓ ਜਾਂ ਇੱਧਰੋਂ ਉੱਧਰ ਜਾ ਵੜੋ। ਇਹ ਸਾਰਾ ਪੈਡਾ ਵਧੀਆ ਵਾ ਤੇ ਸਾਰੇ ਜਿਹੜੇ ਵੀ ਟੂਰਿਸਟ ਹੈ ਇੱਦਾਂ ਹੀ ਘੁੰਮਦੇ ਆ, ਠੀਕ ਹੈ ਜੀ। ਤੇ ਜਿਹੜਾ ਬੈਸਟ ਟਾਈਮ ਹੈਗਾ ਘੁੰਮਣ ਦਾ, ਉਹ ਹੈਗਾ ਵਾ ਮਈ, ਜੂਨ, ਜੁਲਾਈ ਤਾਂ ਅਗਸਤ। ਇਸ ਟਾਈਮ ਜਿਹੜੀ ਹੈਗਾ ਬਰਫ਼ਬਾਰੀ ਘੱਟ ਜਾਂਦੀ ਹੈ, ਲੈਂਡ ਸਲਾਈਡਿੰਗ ਘੱਟ ਜਾਂਦੀ ਹੈ, ਰੋਡ ਵਗੈਰਾ ਸਹੀ ਰਹਿੰਦੇ ਆ, ਵਧੀਆ ਤੁਸੀਂ ਆਪਦਾ ਜਾ ਸਕਦੇ ਹੋ। ਟੈਂਪਰੇਚਰ ਠੀਕ ਹੁੰਦਾ ਵਾ, ਬਾਹਲੀ ਠੰਡ ਨਹੀਂ ਹੁੰਦੀ, ਆਪਦਾ ਆਰਾਮ ਨਾਲ ਜਾ ਸਕਦੇ ਹੋ ਤੇ ਆਰਾਮ ਨਾਲ ਆ ਸਕਦੇ ਹੋ। ਇਸ ਤੋਂ ਇਲਾਵਾ ਕਿ ਆਪਣਾ ਜਿਹੜਾ ਸਫ਼ਰ ਹੈ ਉਹ ਕਿਵੇਂ ਕਰਨਾ, ਕਿੱਥੋਂ ਸਟਾਰਟ ਕਰਨਾ ਚਾਹੀਦਾ ਵਾ। ਦੇਖੋ ਜੀ, ਆਪਾਂ ਜਿਹੜਾ ਸਫ਼ਰ ਕੀਤਾ ਸੀ sringar ਤੋਂ ਸਟਾਰਟ ਕੀਤਾ ਸੀ ਗਗਨਗੀਰ ਤੱਕ, ਉਹ ਹੈਗਾ ਸੱਤਰ ਕਿਲੋਮੀਟਰ ਦਾ ਪੈਡਾ। ਦੇਖੋ, ਇਹਦੇ ਵਿੱਚ ਜਿਹੜਾ ਕੰਗਨ ਤੁਸੀਂ ਸਟੇ ਕਰਨਾ ਹੋਵੇ ਤਾਂ ਕਰ ਸਕਦਾ, ਕਿਉਂਕਿ sringar ਤੋਂ ਕੰਗਨ ਤੱਕ ਜਿਹੜਾ ਰੋਡ ਆ ਸਿੱਧਾ ਫਲੈਟ ਆ ਜਾਏਗਾ, ਉਸ ਤੋਂ ਬਾਅਦ ਕੰਗਨ ਤੋਂ ਚੜ੍ਹਾਈ ਸਟਾਰਟ ਹੋ ਜਾਏਗੀ, ਠੀਕ ਹੈ ਤੁਹਾਡੀ। ਤੇ ਅਸੀਂ ਪਰ ਸੱਸੀ ਕੋਲ ਟਾਈਮ ਥੋੜ੍ਹਾ ਸੀਗਾ, ਇਸ ਕਰਕੇ ਅਸੀਂ ਅੱਗੇ ਵਧਣਾ ਮੁਸਾਫਿਰ ਸਮਝਿਆ ਕਿ ਜਿੱਥੇ ਸਾਨੂੰ ਥਕਾਵਟ ਹੋਈ ਅਸੀਂ ਰੁਕ ਗਏ। ਗਗਨਗੀਰ ਸਾਨੂੰ ਲੱਗਿਆ ਕਿ ਬੱਸ ਆ, ਅਸੀਂ ਇੱਥੇ ਰੁਕ ਗਏ ਹਾਂ। ਇਹ ਸੋਨਾਮਾਰਗ ਤੋਂ ਪਹਿਲਾਂ ਹੁੰਦਾ ਹੈ। ਫਿਰ ਅਸੀਂ ਗਗਨਗੀਰ ਤੋਂ ਮਤਿਆਨ ਗਏ, ਜਿਹੜਾ ਸਤਵੰਜਾ ਕਿਲੋਮੀਟਰ ਦਾ ਪੈਡਾ ਸੀ। ਮਤਿਆਨ ਆ ਕੇ ਰੁਕੇ, ਉੱਥੇ ਆਪਾਂ ਨੂੰ ਜਗ੍ਹਾ ਮਿਲ ਗਈ। ਰਾਤ ਨੂੰ ਰਾਤ ਹੋ ਗਈ ਸੀ ਕਾਫੀ, ਜ਼ੋਜੀਲਾ ਪਾਸ ਕ੍ਰੋਸ ਕੀਤਾ ਸੀਗਾ ਤੇ ਮਤਿਆਨ ਆਪਾਂ ਨੂੰ ਰੂਮ ਵਗੈਰਾ ਉੱਥੇ ਮਿਲ ਜਾਂਦੇ ਆ, ਸੌ ਦੋ ਸੌ ਚ ਵਧੀਆ ਮਿਲ ਜਾਂਦਾ, ਉੱਥੇ ਆਪਣਾ ਸਟੇ ਕਰ ਲਓ। ਸਤਵੰਜਾ ਕਿਲੋਮੀਟਰ ਪੈਡਾ ਪਾਰ ਕੀਤਾ ਸੀ। ਫਿਰ ਆਪਾਂ ਮਤਿਆਨ ਤੋਂ ਕਾਰਗਿਲ ਕੀਤਾ। ਇਹ ਰੋਡ ਜਿਹੜਾ ਹੈਗਾ ਸਹੀ ਆ, ਤੁਹਾਨੂੰ ਥੋੜਾ ਮੋਟਾ ਉੱਪਰ ਥੱਲੇ ਆਊਗਾ, ਬਾਕੀ ਫਲੈਟ ਮਿਲੇਗਾ ਰੋਡ। ਇਹ ਹੈਗਾ ਪਚਾਸੀ ਕਿਲੋਮੀਟਰ ਦਾ ਸਫ਼ਰ, ਠੀਕ ਹੈ। ਰੋਡ ਸਫ਼ਰ ਤੁਸੀਂ ਬਹੁਤ ਖਿੱਚਵੇਂ ਕਰ ਸਕਦੇ ਹੋ, ਇਸ ਤੋਂ ਵੱਧ ਵੀ ਕਰ ਸਕਦੇ ਹੋ, ਪਰ ਕਾਰਗਿਲ ਤੁਹਾਨੂੰ ਵਧੀਆ ਰਿਜ਼ਮ ਸਟੇ ਮਿਲ ਜਾਏਗਾ। ਜੇ ਸਾਈਕਲ ਨੂੰ ਕੋਈ ਰਿਪੇਅਰ ਵਗੈਰਾ ਕਰਾਉਣੀ ਹੈ ਤੁਸੀਂ ਕਰਾ ਸਕਦੇ ਹੋ, ਕਿਉਂਕਿ ਬਲਜੀਤ ਦੇ ਸਾਈਕਲ ਨੂੰ ਆਪਣਾ ਕੰਮ ਕਰਾਉਣ ਦੀ ਲੋੜ ਸੀ ਤੇ ਕਾਰਗਿਲ ਵਗੈਰਾ ਕੰਮ ਹੋ ਸਕਦਾ ਜਿਹੜੇ ਕਿਸੇ ਨੇ ਕਰਾਉਣਾ ਤਾਂ। ਫਿਰ ਕਾਰਗਿਲ ਤੋਂ ਗਏ ਮੁੱਲਬੈਕ, ਇਹ ਆਪਣਾ ਹੈਗਾ ਸੈਂਤੀ ਕਿਲੋਮੀਟਰ ਦਾ। ਮੁੱਲਬੈਕ ਦਾ ਜਿਹੜਾ ਹੈਗਾ ਪੈਡਾ ਬਹੁਤ ਖਿੱਚਵਾਂ ਸੀ, ਖੜਮਾ ਸੀ ਤੇ ਆਪਣਾ ਉੱਥੇ ਮੀਂਹ ਵੀ ਪੈਣ ਲੱਗ ਗਿਆ ਸੀ, ਇਸ ਕਰਕੇ ਆਪਾਂ ਮੁੱਲਬੈਕ ਹੀ ਜਿਹੜਾ ਰੁਕ ਗਏ ਸੀਗੇ। ਮੁੱਲਬੈਕ ਤੋਂ ਆਪਾਂ ਕੀਤਾ ਹੈਨੀਸਕੋਟ, ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਆਪਾਂ ਜਿਹੜਾ ਪਾਸ ਪਾ ਕੀਤਾ ਸੀਗਾ ਨਮਕੀਲਾ ਪਾਸ ਕਰ ਲਿਆ ਸੀਗਾ ਤੇ ਇਹ ਤੀਹ ਕਿਲੋਮੀਟਰ ਦਾ ਪੈਡਾ ਸੀ ਤੇ ਹੈਨੀਸਕੋਟ ਆ ਕੇ ਰੁਕ ਗਏ ਸੀ। ਤੇ ਇਨਵਿਜ਼ੀਬਲ ਪਿੰਡ ਹੈ, ਇਹ ਰੋਡ ਤੋਂ ਹਟ ਹਟ ਕੇ ਤੇ ਪਹਾੜਾਂ ਦੇ ਵਿਚਕਾਰ ਹੈ, ਮਤਲਬ ਕਿ ਪਹਾੜਾਂ ਦੇ ਵਿਚਕਾਰ ਲੁਕਿਆ ਹੋਇਆ ਕਹਿ ਸਕਦੇ ਆ। ਇਹਦੀ ਡਿਟੇਲ ਵੀਡੀਓ ਆਪਾਂ ਪਾਈ ਹੋਈ ਹੈ, ਠੀਕ ਹੈ ਜੀ। ਫਿਰ ਆਪਾਂ ਹੈਨੀਸਕੋਟ ਤੋਂ ਗਏ ਸਸਪੋਲ, ਸਸਪੋਲ ਗਏ, ਇਹਦੇ ਵਿੱਚ ਆਪਾਂ ਫਟੀਲਾ ਪਾਸ ਪਾਸ ਕੀਤਾ ਸੀ। ਫਟੀਲਾ ਹੋਊਗਾ ਤੁਹਾਨੂੰ ਤੇ ਇਹ ਹੈਗਾ ਤੇਰਾਂ ਹਜ਼ਾਰ ਸੱਤ ਸੌ ਉਨਾਸੀ ਇਹੋ ਜਿਹਾ ਕੁਝ ਫੁੱਟ ਹੈਗਾ ਵਾ। ਇਹ ਬਿਆਸੀ ਕਿਲੋਮੀਟਰ ਆਪਾਂ ਪਾਰ ਕਰ ਲਿਆ ਸੀ। ਰੋਡ ਤੁਹਾਨੂੰ ਉੱਪਰ ਉੱਪਰ ਵੀ ਆਊਗਾ, ਥੱਲੇ ਆਊਗਾ, ਜ਼ਿਆਦਾ ਥੱਲੇ ਵਾਲਾ ਹੀ ਆਊਗਾ, ਈਜ਼ੀ ਹੋ ਜਾਊਗਾ, ਕੋਈ ਚੱਕਰ ਨਹੀਂ। ਸਸਪੋਲ ਤੋਂ ਲੇਹ ਵਾਲਾ ਜਿਹੜਾ ਹੈਗਾ ਵਾ, ਇਹ ਥੋੜਾ ਜਿਹਾ ਟਫ ਆ ਜਾਂਦਾ ਵਾ, ਕਿਉਂਕਿ ਇਹਦੇ ਵਿੱਚ ਵੀ ਰੋਡ ਜਿਹੜਾ ਤੁਸੀਂ ਜਾਓਗੇ, ਜਦੋਂ ਆਪਾਂ ਪਹੁੰਚ ਜਾਂਗੇ ਪੱਥਰ ਸਾਹਿਬ, ਪੱਥਰ ਸਾਹਿਬ ਤੋਂ ਰੋਡ ਥੋੜਾ ਸਹੀ ਹੋ ਜਾਊਗਾ। ਉਸ ਤੋਂ ਪਹਿਲਾਂ ਰੋਡ ਜ਼ਿਆਦਾ ਹੀ ਉੱਪਰ ਥੱਪੜ ਵਾਲਾ ਹੈ, ਮਤਲਬ ਉੱਪਰ ਚੜ ਗਿਆ, ਥੱਲੇ ਚੜ ਗਿਆ, ਉੱਪਰ ਚੜ ਗਿਆ, ਥੱਲੇ, ਇਹੋ ਜਿਹਾ ਹੀ ਹੋਣਾ ਤੁਹਾਨੂੰ। ਫਿਰ ਆਪਾਂ ਲੇਹ ਤੋਂ ਗਏ ਖਾਰਦੁੰਗਲਾ, ਖਾਰਦੁੰਗਲਾ ਤੱਕ ਜਿਹੜਾ ਹੈਗਾ ਚਾਲੀ ਕਿਲੋਮੀਟਰ ਦਾ ਫਾਸਲਾ ਹੈਗਾ, ਠੀਕ ਹੈ ਜੀ। ਚਾਲੀ ਕਿਲੋਮੀਟਰ ਜਾਣ ਤੇ ਚਾਲੀ ਕਿਲੋਮੀਟਰ ਆਉਣ। ਬਟ ਕੋਸ਼ਿਸ਼ ਕਰਿਓ ਸਵੇਰ ਨਿਕਲੋ, ਜਿੰਨੀ ਸਵੇਰ ਨਿਕਲੋਗੇ ਉਨਾ ਬੈਨੀਫਿਟ ਆ। ਤੇ ਕੋਸ਼ਿਸ਼ ਕਰਿਓ ਨਾਲ ਕੋਈ ਸਮਾਨ ਖਾਣ ਦਾ ਕੈਰੀ ਕਰ ਲਿਓ, ਕੋਈ ਰਸਤੇ 'ਚ ਕੋਈ ਤੁਹਾਨੂੰ ਆਊਟਲੈਟ ਨਹੀਂ ਮਿਲਣਾ, ਕੋਈ ਸਟਾਲ ਨਹੀਂ ਮਿਲਣੀ, ਤੁਹਾਨੂੰ ਕੁਝ ਨਹੀਂ ਮਿਲਣਾ, ਔਖਾ ਆ ਜਾਣਾ ਮੈਂ। ਇਸ ਕਰਕੇ ਆਪਦੇ ਨਾਲ ਕੈਰੀ ਕਰਨ ਦੀ ਕੋਸ਼ਿਸ਼ ਕਰਿਓ, ਲੈ ਜਿਓ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਜਿਹੜਾ ਜਿਹੜਾ ਲੇਹ ਤੋਂ ਜਿਹੜਾ ਮਨਾਲੀ ਤੱਕ ਦਾ ਸਫ਼ਰ ਸੀ, ਉਹ ਤੁਹਾਨੂੰ ਪਤਾ ਹੀ ਆਪਾਂ ਬਾਈ ਕਾਰ ਕੀਤਾ ਸੀ, ਕਿਉਂਕਿ ਉਹਦੇ ਵਿੱਚ ਜਿਹੜਾ ਰਸਤਾ ਸਾਰਾ ਖਰਾਬ ਸੀ, ਟੁੱਟਿਆ ਹੋਇਆ ਸੀ। ਲੋਕਲ ਜਿਹੜੇ ਬੰਦਿਆਂ ਨੇ ਆਪਾਂ ਨੂੰ ਉਹੀ ਸਲਾਹ ਦਿੱਤੀ ਸੀ ਕਿ ਇਹ ਆ ਬਲੈਕ ਆਈਸ ਜੰਮੀ ਹੋਈ, ਕਿਉਂਕਿ ਆਪਾਂ ਗਏ ਨੇ ਗਏ ਸੀ ਨਵੰਬਰ ਤੇ ਅਕਤੂਬਰ ਦੇ ਐਂਡ ਤੇ ਗਏ ਸੀਗੇ, ਉਹਦੇ ਵਿੱਚ ਜਿਹੜਾ ਰਸਤਾ ਬੰਦ ਹੋਣਾ ਸਟਾਰਟ ਹੋ ਜਾਂਦਾ ਤੇ ਆਪਾਂ ਉਸ ਟਾਈਮ ਚਲੇ ਗਏ। ਚਲੋ ਸਾਨੂੰ ਨਹੀਂ ਪਤਾ ਸੀ, ਜਾ ਕੇ ਐਕਸਪੀਰੀਅੰਸ ਹੁੰਦਾ ਤਾਂ ਹੀ ਤੁਹਾਨੂੰ ਸ਼ੇਅਰ ਕਰ ਰਹੇ ਹਾਂ ਗੱਲਾਂ ਕਿ ਤੁਸੀਂ ਇਹ ਬੇਵਕੂਫੀ ਨਾ ਕਰੋ ਜਿਹੜੀ ਅਸੀਂ ਕਰ ਚੁੱਕੇ ਹਾਂ, ਠੀਕ ਹੈ। ਕਿਉਂਕਿ ਰਸਤਾ ਵੀ ਟੁੱਟਿਆ ਹੋਇਆ ਸੀ ਤੇ ਬਲੈਕ ਆਈਸ ਵੀ ਜੰਮੀ, ਜਿਹੜਾ ਕਿ ਆਪਾਂ ਨੂੰ ਖਤਰਨਾਕ ਲੱਗਿਆ ਸੀ ਤੇ ਲੋਕਾਂ ਨੇ ਵੀ ਸਾਨੂੰ ਸੁਜੈਸਟ ਕੀਤਾ ਕਿ ਤੁਸੀਂ ਨਾ ਜਾਓ, ਕਿਉਂਕਿ ਐਵੇਂ ਟਾਇਰ ਪਿਘਲਿਆ ਖਾਈ 'ਚ ਜਾਵਾਂਗੇ, ਸਿੱਧਾ ਸਿੱਧੀ ਗੱਲ ਦੱਸੀਏ, ਇਹ ਇੰਨੀ ਪਕੜ ਨਹੀਂ ਹੁੰਦੀ ਸਾਈਕਲ ਦੇ ਟਾਇਰ ਦੀ। ਉਸ ਤੋਂ ਇਲਾਵਾ ਫਿਰ ਆਪਾਂ ਮਨਾਲੀ ਤੋਂ ਗਏ ਮੰਡੀ, ਜਿਹੜਾ ਪੈਡਾ ਕੀਤਾ ਇੱਕ ਸੌ ਦਸ ਕਿਲੋਮੀਟਰ। ਮੰਡੀ ਤੋਂ ਕੀਤਾ ਕੀਰਤਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਤੋਂ ਕੀਤਾ ਦੋਰਾਹਾ, ਦੋਰਾਹੇ ਤੋਂ ਮੋਗਾ। ਇਹ ਸਾਰਾ ਆਪਣਾ ਪੈਡਾ ਹੋ ਗਿਆ ਨੌ ਸੌ ਕਿਲੋਮੀਟਰ ਦਾ। ਆਪਾਂ ਤਾਂ ਇਹੀ ਸੋਚਿਆ ਸੀ ਕਿ ਮਨਾਲੀ ਤੋਂ ਸੋਰੀ sringar ਤੋਂ ਲੈ ਕੇ ਮਨਾਲੀ ਕਰਾਂਗੇ, ਨੌ ਸੌ ਕਿਲੋਮੀਟਰ ਦਾ ਪੈਡਾ ਕਰਕੇ ਮਨਾਲੀ ਸਟਾਪ ਕਰ ਦਾਂਗੇ। ਬਟ ਜਦੋਂ ਆਪਣਾ ਪੈਡਾ ਜਿਹੜਾ ਲੇਹ ਤੋਂ ਮਨਾਲੀ ਤੱਕ ਦਾ ਨਹੀਂ ਹੋਇਆ ਨਾ, ਫਿਰ ਇਸ ਕਰਕੇ ਸੋਚਿਆ ਕਿ ਜਿਹੜਾ ਸੋਚ ਕੇ ਆਏ ਉਹ ਤਾਂ ਕਰੀਏ। ਫਿਰ ਅਸੀਂ ਮਨਾਲੀ ਤੋਂ ਘਰ ਤੱਕ ਦਾ ਪੈਡਾ ਜਿਹੜਾ ਸਾਰਾ ਸਾਈਕਲ ਤੇ ਸਭ ਕੀਤਾ, ਸਰ ਕੀਤਾ। ਤੇ ਆਪਣਾ ਇਹ ਵੀ ਨੌ ਸੌ ਸਾਢੇ ਨੌ ਸੌ ਕਿਲੋਮੀਟਰ ਦੀ ਰਾਈਡ ਹੋਈ ਸੀ ਸਾਰੀ ਤੇ ਬਹੁਤ ਵਧੀਆ ਰਹੀ। ਤੁਸੀਂ ਸਾਰਿਆਂ ਨੇ ਪਿਆਰ ਦਿੱਤਾ, ਬਹੁਤ ਖੁਸ਼ੀ ਹੋਈ। ਕੋਸ਼ਿਸ਼ ਤਾਂ ਇਹ ਕਰੋ ਕਿ ਜਦੋਂ ਆਪਾਂ ਕੋਈ ਪਾਸ ਵਗੈਰਾ ਕਰਨਾ ਤਾਂ ਕੋਸ਼ਿਸ਼ ਕਰਿਓ ਕਿ ਜਲਦ ਤੋਂ ਜਲਦ ਸੁਬਾਹ ਨਿਕਲਣ ਦੀ ਕੋਸ਼ਿਸ਼ ਕਰਿਓ। ਉਹਦੇ 'ਚ ਇਹ ਹੁੰਦਾ ਕਿ ਹਵਾ ਵਗੈਰਾ ਜਿਹੜੀ ਘੱਟ ਵੱਜਦੀ ਆ, ਤੁਸੀਂ ਆਰਾਮ ਨਾਲ ਉੱਥੇ ਆਪਦਾ ਪਾਸ ਕ੍ਰੋਸ ਕਰ ਲੂੰਗੇ ਤੇ ਆਪਦੀ ਡੈਸਟੀਨੇਸ਼ਨ ਤੇ ਪਹੁੰਚ ਜਾਓਗੇ। ਜਦੋਂ ਦਿਨ ਦਿਨ ਖੜਿਆ ਹੁੰਦਾ ਨਾ, ਹਵਾ ਬਹੁਤ ਵੱਜਦੀ ਆ। ਹਵਾ ਕੀ ਕਰਦੀ ਆ, ਤੁਹਾਨੂੰ ਰੋਕਦੀ ਆ। ਸਾਈਕਲ ਵੱਜਣ ਪੈਡਲ ਮਾਰਦਾ ਰਹੂਗਾ, ਪਰ ਤੁਹਾਨੂੰ ਐ ਲੱਗੂਗਾ ਸਾਈਕਲ ਚੱਲ ਨਹੀਂ ਰਿਹਾ। ਇਸ ਕਰਕੇ ਟਾਈਮ ਨਾਲ ਨਿਕਲਣ ਦੀ ਕੋਸ਼ਿਸ਼ ਕਰੋ। ਇਹ ਤਾਂ ਆਪਣਾ ਰੂਟ ਬਾਰੇ ਹੋ ਗਿਆ ਤੇ ਬੈਸਟ ਟਾਈਮ ਹੋ ਗਿਆ। ਹਾਂਜੀ, ਸਾਈਕਲ ਕਿਹੜਾ ਲੈ ਜਾਣਾ ਚਾਹੀਦਾ? ਦੇਖੋ ਜੀ, ਸਾਡੇ ਕੋਲ ਸੀ ਸੱਤ ਗੇਅਰਾਂ ਵਾਲਾ, ਪਰ ਮੈਂ ਜਿਹੜਾ ਲੇਹ ਚ ਆ ਕੇ ਸਾਈਕਲ ਮੇਰਾ ਖਰਾਬ ਹੋ ਗਿਆ ਸੀ, ਫਿਰ ਮੈਂ ਅੱਠ ਕਰਾ ਲਏ ਸੀ। ਪਰ ਅੱਠ ਵੀ ਮੈਨੂੰ ਲੱਗਦਾ ਉੱਥੇ ਰੀਜ਼ਨੇਬਲ ਨਹੀਂ ਸਹੀ ਸੀ, ਕਿਉਂਕਿ ਅੱਠ ਵੀ ਕਿਸੇ ਹੱਦ ਤੱਕ ਚੱਲਦੇ ਆ, ਬਾਅਦ ਦੇ ਵਿੱਚ ਤੁਹਾਨੂੰ ਸਾਰਾ ਜ਼ੋਰ ਥੋੜਾ ਆਪਦਾ ਹੀ ਪੱਟਾਂ ਦਾ ਹੀ ਲੱਗਦਾ ਵਾ। ਕੋਸ਼ਿਸ਼ ਕਰੋਗੇ ਨੌ, ਦਸ, ਗਿਆਰਾਂ, ਜਿੰਨੀ ਵੱਡੀ ਕੈਸਟ ਹੋਊਗੀ ਨਾ, ਤੁਹਾਨੂੰ ਮਦਦ ਮਿਲ ਜੂਗੀ, ਠੀਕ ਹੈ ਜੀ, ਮਦਦ ਮਿਲ ਜੂਗੀ ਪਹਾੜ ਸਰ ਕਰਨ ਲਈ। ਜਿਹੜੀ ਚੜ੍ਹਨਾ ਤੁਸੀਂ ਆਪਦੇ will power ਦੇ ਥੋੜੀ ਡੈਡੀਕੇਸ਼ਨ ਨੇ ਆ, ਬਟ ਇਹਦੇ ਨਾਲ ਕੀ ਹੁੰਦਾ, ਥੋੜੀ ਮਦਦ ਮਿਲ ਜੂਗੀ, ਸਾਈਕਲ ਰੈਲਾ ਚੜ੍ਹ ਜੂਗਾ, ਚੜ੍ਹਾਈ ਵਧੀਆ ਸੌਖੀ ਚੜ੍ਹ ਜੂਗੀ। ਤੇ ਸਮਾਨ ਤੁਸੀਂ ਕਿੱਥੋਂ ਲੈ ਸਕਦੇ ਹੋ? ਠੀਕ ਹੈ ਜੀ, ਆਹ ਵੱਡਾ ਕੁਐਸਚਨ ਹੈ। ਸਮਾਨ ਆਪਾਂ ਡੈਕਲੈਥਨ ਸ਼ੋਰੂਮ ਤੋਂ ਲੈ ਸਕਦੇ ਹੋ। ਚਾਰ ਡੈਕਲੈਥਨ ਦੇ ਸ਼ੋਰੂਮ ਹੈਗੇ ਇੱਥੇ ਆਪਣੇ ਪੰਜਾਬ ਦੇ ਵਿੱਚ, ਜੀਰਕਪੁਰ, ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ। ਇਹਨਾਂ ਥਾਵਾਂ ਤੋਂ ਆਪਾਂ ਜਾ ਕੇ ਕੋਈ ਵੀ ਆਪਣਾ ਸਮਾਨ ਵਗੈਰਾ ਲੈ ਸਕਦੇ ਹੋ, ਠੀਕ ਹੈ। ਤੇ ਕੋਸ਼ਿਸ਼, ਜੇ ਤੁਹਾਨੂੰ ਸਮਾਨ ਕੋਈ ਨਹੀਂ ਮਿਲਦਾ, ਫਿਰ Amazon ਤੱਕ ਕਿਤੇ ਗਿਆ ਨਹੀਂ, Flipkart ਕਿਤੇ ਤੱਕ ਗਿਆ ਨਹੀਂ, ਉੱਥੇ ਜਾ ਕੇ ਤੁਸੀਂ ਆਪਦਾ ਪਰਚੇਸ ਕਰ ਸਕਦੇ ਹੋ। ਤੇ ਰਹਿ ਗਈ ਗੱਲ ਹੁਣ ਕਿ ਕੀ ਕੀ ਲੈ ਜਾਣਾ ਚਾਹੀਦਾ ਸਮਾਨ। ਹਾਂਜੀ, ਇਸ ਇਹ ਚੀਜ਼ ਨੂੰ ਡਿਸਕਸ ਕਰਨ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਕਿ ਮੇਰੀਆਂ ਜਿਹੜੀ Leh Ladakh cycle ride start ਕਰਨ ਤੋਂ ਪਹਿਲਾਂ ਇੱਕ ਵੀਡੀਓ ਬਣਾਈ ਸੀ, ਜਿੱਥੇ ਮੈਂ ਸਮਾਨ ਦੱਸਿਆ ਕਿ ਕੀ ਕੀ ਲੈ ਕੇ ਚੱਲਣਾ। ਮੈਂ ਉਹ ਤਾਂ ਜਿਹੜਾ ਸਮਾਨ ਲੈ ਕੇ ਚੱਲਣਾ ਆਪਣੇ ਯਾਰਾਂ ਦੋਸਤਾਂ ਦੇ ਐਕਸਪੀਰੀਅੰਸ ਤੇ YouTube ਤੇ ਸਰਚ ਕਰਕੇ ਲੈ ਕੇ ਚੱਲਣਾ, ਬਟ ਮੈਂ ਆਪਦਾ ਪਰਸਨਲ ਐਕਸਪੀਰੀਅੰਸ ਕਹਿਣਾ। ਪਹਿਲਾਂ ਤੁਸੀਂ ਉਹ ਵੀਡੀਓ ਦੇਖਿਓ, ਫਿਰ ਮੈਂ ਤੁਹਾਨੂੰ ਦੱਸਦਾ ਕਿ ਇਹਦੇ 'ਚ ਜਿਹੜਾ ਸਮਾਨ ਮੈਂ ਲੈ ਕੇ ਜਾਈ ਜਾਣਾ ਚਾਹੀਦਾ ਉਹੀ ਲੈ ਕੇ ਜਾਈਓ, ਤੇ ਜਿਹੜਾ ਸਮਾਨ ਉਹ 'ਚ ਦੱਸਿਆ ਬਾਕੀ ਉਹ ਛੱਡ ਦਿਓ। ਹੁਣ ਕੰਪਲਸਰੀ ਤਾਂ ਹੈਗਾ ਇੱਕ ਟੈਂਟ, ਇੱਕ ਹੈਗਾ ਸਲੀਪਿੰਗ ਬੈਗ, ਇੱਕ ਹੈਗਾ ਮੈਟ, ਠੀਕ ਹੈ ਜੀ। ਉਸ ਤੋਂ ਬਾਅਦ ਖਾਣ ਪੀਣ ਦਾ ਸਮਾਨ ਜਮਾਂ ਨਹੀਂ ਲੈ ਕੇ ਆਉਣਾ ਜੀ, ਜਮਾਂ ਛੱਡ ਦਿਓ, ਕੁਝ ਨਹੀਂ ਚੱਕਣਾ, ਨਾ ਸਟੋਵ ਚੱਕਣਾ, ਚੁੱਲ੍ਹਾ ਚੱਕਣਾ। ਚਾਹ ਪਾਣੀ ਤਾਂ ਰਸਤੇ 'ਚ ਬਥੇਰਾ ਮਿਲ ਜੂ ਤੁਹਾਨੂੰ, ਟੀ ਸਟਾਲ ਬਥੇਰੀ ਮਿਲ ਜਾਊਗੀ, ਢਾਬੇ ਬਥੇਰੇ ਮਿਲ ਜਾਊ, ਖਾ ਪੀ ਲਈ ਉੱਥੋਂ ਆਰਾਮ ਨਾਲ ਤੁਸੀਂ। ਉਸ ਤੋਂ ਇਲਾਵਾ ਤੁਸੀਂ ਆਪਦਾ ਲੈ ਜਿਓ ਇੱਕ ਪਾਵਰ ਬੈਂਕ ਲੈ ਜਿਓ ਮੋਬਾਈਲ ਚਾਰਜ ਕਰਨ ਵਾਸਤੇ, ਠੀਕ ਹੈ। ਇੱਕ ਹੈਡਲਾਈਟ ਲੈ ਜਿਓ ਅਤੇ ਸਿਰ ਤੇ ਲਾਉਣ ਵਾਸਤੇ ਜਿਹੜੀ ਤੁਹਾਨੂੰ ਰੋਸ਼ਨੀ ਵਗੈਰਾ ਦੇ, ਇੱਕ ਬੈਕ ਤੇ ਲਾਈਟ ਲਾਉਣ ਵਾਸਤੇ ਸਾਈਕਲ ਤੇ ਲੈ ਜਿਓ, ਉਹ ਬਹੁਤ ਸਫੀਸ਼ੀਐਂਟ ਹੈ, ਠੀਕ ਹੈ। ਉਸ ਤੋਂ ਇਲਾਵਾ ਤੁਸੀਂ ਦੋ ਕੱਪ ਜੋੜੇ ਕੱਪੜਿਆਂ ਦਾ ਲੈ ਜਾਓ, ਠੰਡ ਵਗੈਰਾ ਨਹੀਂ ਲੱਗੇਗੀ, ਕਿਉਂਕਿ ਸਾਈਕਲ ਚਲਾਉਂਦੇ ਆ ਜ਼ੋਰ ਲੱਗਦਾ ਵਾ, ਪਸੀਨਾ ਹੀ ਆਏਗਾ ਤੁਹਾਨੂੰ। ਤੇ ਰੇਨਕੋਟ ਤਾਂ ਹੋਊਗਾ, ਜੇ ਠੰਡ ਲੱਗੇ ਤਾਂ ਰੇਨਕੋਟ ਤੇ ਚਾੜ ਲਿਓ। ਇੱਕ ਜੈਕਟ ਲੈਣੀ ਤਾਂ ਲੈ ਜਿਓ ਆਪਦੇ ਵਾਸਤੇ। ਉਸ ਤੋਂ ਇਲਾਵਾ ਤੁਸੀਂ ਮੈਡੀਕਲ ਕਿੱਟ ਜਿਹੜੀ ਹੈਗੀ ਪ੍ਰੋਪਰ ਤਰੀਕੇ ਨਾਲ ਲੈ ਕੇ ਜਾਈਓ, ਕਿਉਂਕਿ ਉੱਥੇ ਕਿਤੇ ਵੀ ਕੋਈ ਦਿੱਕਤ ਆ ਸਕਦੀ ਹੈ, ਫਿਰ ਐਮਰਜੈਂਸੀ ਮੈਡੀਸਨ ਦੀ ਲੋੜ ਪੈਂਦੀ ਹੈ ਤਾਂ ਆਪਣੇ ਕੋਲ ਕੋਲੇ ਹੋ ਤਾਂ ਆਪਾਂ ਲੈ ਸਕੀਏ। ਮੈਡੀਕਲ ਸੁਵਿਧਾ ਉੱਥੇ ਹੈਗੀ ਆ, ਪਰ ਵੱਡੇ ਵੱਡੇ ਜਿਹੜੇ ਹੈਗੇ ਆ ਸ਼ਹਿਰ ਉੱਥੇ ਹੀ ਮਿਲਣੀ ਆ, ਜਾਂ ਕਸਬੇ ਉੱਥੇ ਹੀ ਮਿਲਣੀ ਆ, ਪਰ ਇਸ ਕਰਕੇ ਇਹਦੇ ਨਾਲ ਮੈਡੀਕਲ ਆਪਣਾ ਪੂਰਾ ਲੈ ਕੇ ਜਾਈਓ। ਤੇ ਆਕਸੀਜਨ ਸਿਲੰਡਰ ਤੇ ਡਾਇਆਮੌਕਸ ਦੀ ਗੋਲੀ ਇਹ ਜ਼ਰੂਰ ਨਾਲ ਕੈਰੀ ਕਰ ਲਿਓ, ਲੋੜ ਪਵੇ ਜਾਂ ਨਾ ਪਵੇ, ਮੈਂ ਕਹਿ ਰਿਹਾ ਨਾ ਲੋੜ ਪਵੇ ਜਾਂ ਨਾ ਪਵੇ, ਪਰ ਲੈ ਕੇ ਜ਼ਰੂਰ ਜਾਈਓ, ਕਿਉਂਕਿ ਕੁਝ ਨਹੀਂ ਕਹਿ ਸਕਦੇ ਕਿ ਕਿਤੇ ਤੁਹਾਨੂੰ ਦਿੱਕਤ ਆ ਸਕੇ, ਠੀਕ ਹੈ। ਉਸ ਤੋਂ ਇਲਾਵਾ ਆਪਾਂ ਪੈਂਚਰ ਕਿੱਟ, ਠੀਕ ਹੈ, ਪੈਂਚਰ ਕਿੱਟ ਦੇ ਵਿੱਚ ਇੱਕ ਐਲਕੀ ਸੈੱਟ ਲੈ ਜਿਓ ਨਾਲ, ਪੈਂਚਰ ਕਿੱਟ ਹੋ ਗਈ ਆ, ਤੇ ਇੱਕ ਟੂਬ ਐਕਸਟਰਾ ਲੈ ਜਿਓ, ਤੇ ਇੱਕ ਪੈਡਲ ਦਾ ਸੈੱਟ ਲੈ ਜਿਓ, ਇੱਕ ਤਾਰ ਲੈ ਜਿਓ। ਇਹ ਯੂਜ਼ ਭਾਵੇਂ ਨਾ ਵੀ ਹੋਣ ਤੁਸੀਂ ਲੈ ਜਿਓ, ਠੀਕ ਹੈ ਜੀ। ਉੱਥੇ ਕੋਈ ਚੀਜ਼ ਮਿਲਣੀ ਸੌਖੀ ਚੀਜ਼ ਮਿਲਦੀ ਨਹੀਂ, ਸਹੀ ਦੱਸਾਂ ਸਾਈਕਲ ਪ੍ਰਤੀ। ਜਿਹੜਾ ਤੁਸੀਂ ਸਾਈਕਲ ਜਾਓਗੇ ਉੱਥੇ ਕੋਈ ਚੀਜ਼ ਭਾਲੂਗੇ, ਮੈਨੂੰ ਲੱਗਦਾ ਨਹੀਂ ਛੇਤੀ ਮਿਲੇਗੀ, ਇਸ ਕਰਕੇ ਆਪਦਾ ਸਮਾਨ ਜਿਹੜਾ ਨਾਲ ਲੈ ਜਿਓ। ਜੇ ਤੁਸੀਂ ਵਲੋਗਿੰਗ ਵਗੈਰਾ ਕਰਦੇ ਹੋ ਉਹ ਤਾਂ ਤੁਹਾਨੂੰ ਪਤਾ ਹੀ ਹੈ, ਕਿੱਟ ਵਗੈਰਾ ਜਿਹੜੀ ਆਪਣੀ ਲੈ ਕੇ ਜਾਣੀ ਹੈ ਉਹ ਤੁਸੀਂ ਨਾਲ ਹੈਗੇ ਐਸੈਂਸ਼ੀਅਲ ਹੈਗੇ ਸਮਾਨ ਉਹ ਲੈ ਜਿਓ। ਬਾਕੀ ਤੁਸੀਂ ਆਪਦਾ ਆਪਣੀ ਹੋਰ ਨੀਡ ਮੁਤਾਬਿਕ ਜਿਹੜਾ ਤੁਹਾਨੂੰ ਲੱਗਦਾ ਤੇ ਕੋਸ਼ਿਸ਼ ਤਾਂ ਇਹੀ ਹੈ ਕਿ ਜਿਹੜਾ ਮੈਂ ਸਮਾਨ ਦੱਸਿਆ ਉਹੀ ਲੈ ਕੇ, ਕੋਈ ਨੀਡ ਮੁਤਾਬਕ ਜਿਹੜੀ ਚੀਜ਼ ਤੁਹਾਨੂੰ ਦੱਸਿਆ ਉਹ ਪਰਸਨਲ ਐਕਸਪੀਰੀਅੰਸ ਦੱਸਿਆ ਕਿ ਇਹੀ ਚੀਜ਼ਾਂ ਲੈ ਕੇ ਜਾਈਓ। ਹਾਂ, ਇੱਕ ਐਕਸਟੈਂਸ਼ਨ ਬੋਰਡ ਜ਼ਰੂਰ ਲੈ ਕੇ ਜਾਈਓ, ਕਿਉਂਕਿ ਜਿਹੜਾ ਆਪਾਂ ਕੋਈ ਰੂਮ ਲੈਣੇ ਆ ਜਾਂ ਕਿਤੇ ਆਪਾਂ ਰੁਕਦੇ ਢਾਬੇ ਤੇ, ਉੱਥੇ ਇੱਕ ਹੀ ਪੁਆਇੰਟ ਮਿਲਦਾ ਵਾ। ਉਹ ਇੱਕ ਪੁਆਇੰਟ ਤੋਂ ਆਪਾਂ ਬਾਕੀ ਸਾਰੀ ਚੀਜ਼ਾਂ ਚਾਰਜ ਕਰਨੀਆਂ ਹੁੰਦੀਆਂ ਤੇ ਐਕਸਟੈਂਸ਼ਨ ਬੋਰਡ ਹੋਊਗਾ, ਉਹ ਉਹ ਆਪਾਂ ਲਾ ਕੇ ਤੇ ਆਪਾਂ ਉੱਥੋਂ ਉਹ ਪਲੱਗ ਤੋਂ ਲਾ ਕੇ ਉੱਥੋਂ ਆਪਾਂ ਗਾਂਹ ਪਾਵਰ ਸਾਰੇ ਪਾਸੇ ਲੈ ਸਕਦੇ ਇਲੈਕਟ੍ਰੋਨਿਕ ਡਿਵਾਈਸ ਨੂੰ। ਆਹ ਚੀਜ਼ ਤੁਸੀਂ ਜ਼ਰੂਰ ਕਰਿਓ, ਕਿਉਂਕਿ ਕੋਈ ਵੀ ਤੁਹਾਨੂੰ ਆਹ ਚੀਜ਼ ਨਹੀਂ ਦੱਸੇਗਾ। ਇਸ ਤੋਂ ਇਲਾਵਾ ਖਰਚਾ ਕਿੰਨਾ ਹੋਇਆ? ਖਰਚਾ ਦੇਖੋ ਜੀ, ਸਾਡਾ ਜਿਹੜਾ ਖਰਚਾ ਹੋਇਆ ਲਗਭਗ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਵਿੱਚ ਹੋਇਆ, ਕਿਉਂਕਿ ਜਿਹੜਾ ਸਾਰਾ ਸਮਾਨ ਆ ਹਾਈ ਐਲਟੀਟਿਊਡ ਤੇ ਸੀ। ਦੇਖੋ, ਇੱਥੋਂ ਸਮਾਨ ਟਰਾਂਸਪੋਰਟ ਦਾ ਖਰਚਾ ਪੈਂਦਾ, ਲਿਜਾਣ ਦਾ ਖਰਚਾ ਪੈਂਦਾ, ਇਸ ਕਰਕੇ ਉੱਥੇ ਚੀਜ਼ ਸਾਰੀ ਮਹਿੰਗੀ ਮਿਲਦੀ ਹੈ। ਜਿਹੜਾ ਪਰੌਂਠਾ ਹੈਗਾ ਉਸ ਅੱਸੀ ਨੱਬੇ ਦਾ ਪਹੁੰਚ ਜਾਂਦਾ, ਚਾਹ ਚਾਲੀ ਪੰਜਾਹ ਦੀ ਪਹੁੰਚ ਜਾਂਦੀ ਹੈ। ਜਿਵੇਂ ਜਿਵੇਂ ਉੱਤੇ ਜਾਈ ਜਾਂਦੇ ਕੱਪ ਛੋਟਾ ਹੋਈ ਜਾਂਦਾ, ਚਾਹ ਮਹਿੰਗੀ ਹੋਈ ਜਾਂਦੀ ਹੈ। ਤੇ ਬਾਕੀ ਜਿਹੜੇ ਉਹ ਉੱਧਰਲੇ ਬੰਦੇ ਹੁੰਦੇ ਆਪਣੇ ਸਿਰ ਤੇ ਬੈਠੇ ਹੁੰਦੇ ਆ, ਜੇ ਆਪਾਂ ਜਾਂਦੇ ਆ ਤਾਂ ਤਾਂ ਹੀ ਉਹਨਾਂ ਨੂੰ ਕਮਾਈ ਹੁੰਦੀ ਹੈ, ਤਾਂ ਹੀ ਉਹ ਆਪਾਂ ਨੂੰ ਉਹ ਆਪਣਾ ਉੱਥੇ ਰੋਜੀ ਰੋਟੀ ਚਲਾ ਸਕਦੇ, ਕਿਉਂਕਿ ਉੱਥੇ ਕੋਈ ਇੰਡਸਟਰੀਅਲ ਏਰੀਆ ਤਾਂ ਹੈ ਨਹੀਂ, ਨਾ ਕੋਈ ਉੱਥੇ ਕੋਈ ਫੈਕਟਰੀਆਂ ਵਗੈਰਾ ਲੱਗੀਆਂ ਹੋਈਆਂ ਵਾ। ਇਹੀ ਹੈ ਕਿ ਟੂਰਿਸਟ ਜਾਂਦੇ ਆ, ਕਮਾਈ ਹੁੰਦੀ ਆ ਤੇ ਆਪਣਾ ਉਹ ਘਰ ਬਾਰ ਚਲਾਉਂਦੇ ਆ। ਇਸ ਕਰਕੇ ਖਰਚਾ ਇੰਨਾ ਕੁ ਹੋ ਹੀ ਜਾਂਦਾ ਵਾ ਲਗਭਗ। ਤੇ ਤੁਸੀਂ ਇਸ ਤੋਂ ਇਲਾਵਾ ਲੈ ਕੇ ਚੱਲੋ ਕਿ ਜੇ ਕੋਈ ਚੀਜ਼ ਤੁਸੀਂ ਪਰਸਨਲ ਕੁਝ ਖਾਣੀ ਚਾਹੁੰਦੇ ਆ, ਫਿਰ ਮਨ ਥੋੜਾ ਮਾਰ ਸਕਦੇ ਹੋ, ਉਹ ਚੀਜ਼ ਤੁਸੀਂ ਖਾਣੀ ਹੈ ਤਾਂ ਖਾਈ ਸਕਦੇ ਹੋ, ਕਿਉਂਕਿ ਕਈਆਂ ਥਾਵਾਂ ਤੇ ਸਾਨੂੰ ਰੁਕਣਾ ਪਿਆ, ਹੋਟਲ ਲੈਣੇ ਪਏ, ਠੀਕ ਹੈ ਜੀ। ਉਹ ਦੋ ਸੌ ਢਾਈ ਸੌ ਦੇ ਰੂਮ ਮਿਲ ਜਾਂਦਾ ਜੀ, ਤੇ ਖਾਣ ਪੀਣ ਦਾ ਜਿਹੜਾ ਹੈਗਾ ਆਪਣਾ ਚਾਰ ਪੰਜ ਸੌ ਰੁਪਏ 'ਚ ਜਿੱਥੇ ਖਾਣਾ ਪੈ ਜਾਂਦਾ ਉੱਥੇ ਸਰ ਜਾਂਦਾ ਵਾ। ਚਾਰ ਪੰਜ ਸੌ ਦੋ ਜਣਾਂ ਦਾ ਚਾਰ ਸੌ ਵੀ ਸਰ ਜਾਂਦਾ ਜਾਂ ਤਿੰਨ ਸੌ ਵੀ ਸਰ ਜਾਂਦਾ, ਇਹ ਚੀਜ਼ ਡਿਪੈਂਡ ਕਰਦੀ ਤੁਸੀਂ ਕਿਹੋ ਜਿਹੀ ਚੀਜ਼ ਖਾਣੀ ਆ। ਇਸ ਕਰਕੇ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਵਿੱਚ ਆਪਣਾ ਖਰਚਾ ਹੋ ਗਿਆ ਸੀ ਆ। ਹੁਣ ਆਪਣੇ ਲਗਭਗ ਸਾਰੇ ਪੁਆਇੰਟ ਜਿਹੜੇ ਕਲੀਅਰ ਹੋ ਚੁੱਕੇ ਹਨ। ਹੁਣ ਆਪਾਂ ਦੁਬਾਰਾ ਫਿਰ ਰਿਵਾਈਜ਼ ਕਰ ਲੈਣੇ ਆ ਕਿ ਆਪਣੇ ਜਿਹੜੇ ਇਹਦੇ ਚ ਪੁਆਇੰਟ ਕਲੀਅਰ ਹੋ ਗਿਆ ਕਿ ਬੈਸਟ ਟਾਈਮ ਜਾਣ ਦਾ ਕਿਹੜਾ ਰੂਟ ਕਿਹੜਾ ਅਪਣਾਉਣਾ ਚਾਹੀਦਾ ਵਾ, ਠੀਕ ਹੈ ਜੀ, ਕਿਹੜਾ ਸਮਾਨ ਲੈਣਾ ਲੈ ਕੇ ਜਾਣਾ ਚਾਹੀਦਾ ਵਾ, ਕਿੱਥੇ ਕਿੱਥੇ ਰੁਕਣਾ ਚਾਹੀਦਾ ਵਾ, ਤੇ ਸਾਈਕਲ ਕਿਹੜਾ ਬੈਸਟ ਹੈ, ਠੀਕ, ਤੇ ਕਿੰਨਾ ਖਰਚਾ ਹੋਇਆ। ਇਹ ਸਾਰੇ ਪੁਆਇੰਟ ਆਪਾਂ ਇਸ ਵੀਡੀਓ ਵਿੱਚ ਡਿਸਕਸ ਕਰ ਚੁੱਕੇ ਹਾਂ। ਤੇ ਇਸ ਤੋਂ ਇਲਾਵਾ ਕੋਈ ਚੀਜ਼ ਆਪਣੀ ਡਿਸਕਸ ਕਰਨ ਤੋਂ ਰਹਿ ਗਈ ਹੈ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਕਮੈਂਟ ਕਰ ਦਿਓ। ਤੁਹਾਡੇ ਜਿਹੜੇ ਕਮੈਂਟ ਆ ਮੇਰੇ ਲਈ ਵੈਲਿਊਏਬਲ ਹੈ। ਤੁਹਾਡੀ ਸਪੋਰਟ ਨਾਲ ਹੀ ਮੇਰਾ ਜਿਹੜਾ ਚੈਨਲ ਗਰੋਥ ਕਰੇਗਾ, ਤੁਹਾਡੇ ਪਿਆਰ ਨਾਲ ਹੀ ਚੈਨਲ ਗਰੋਥ ਕਰੇਗਾ। ਤੇ ਪਿਆਰ ਤੁਸੀਂ ਦੇ ਰਹੇ ਹੋ, ਹੌਲੀ ਹੌਲੀ ਦੇ ਰਹੇ ਹੋ, ਤੇ ਮੈਨੂੰ ਖੁਸ਼ੀ ਹੋ ਰਹੀ ਹੈ ਤੁਹਾਡੇ ਪਿਆਰ ਜਿਹੜਾ ਮਿਲ ਰਿਹਾ ਵਾ। ਮੈਂ ਇਸੇ ਤਰੀਕੇ ਨਾਲ ਹੀ ਨਵਾਂ ਨਵਾਂ ਕੰਟੈਂਟ ਤੁਹਾਨੂੰ ਦਿਖਾਊਂਗਾ ਜੀ। ਤੇ ਹੁਣ ਜਿਹੜਾ ਨਵਾਂ ਪ੍ਰੋਜੈਕਟ ਆਏਗਾ, ਬਹੁਤ ਵਧੀਆ ਪ੍ਰੋਜੈਕਟ ਆਏਗਾ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਤੇ ਆਹ ਜਿਹੜੀ ਵੀਡੀਓ ਮੈਂ ਬਣਾਈ ਸੀ ਇਸੇ ਬੇਸ ਤੇ ਬਣਾਈ ਸੀ, ਜਿਹੜਾ ਆਪਾਂ ਟੂਰ ਕੱਢ ਕੇ ਆਪਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂ। ਇਸ ਕਰਕੇ ਇਹ ਵੀਡੀਓ ਦਾ ਆਪਾਂ ਸਮਰਪਿਤ ਕੀਤਾ ਸਾਰਾ ਕਿ ਤੁਹਾਨੂੰ ਕਲੀਅਰ ਹੋ ਜਾਏ, ਮੈਂ ਆਪਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਸਕਾਂ ਕਿ ਤੁਹਾਨੂੰ ਵੀ ਪਤਾ ਲੱਗੇ ਕੋਈ ਬੰਦਾ ਭਾਈ ਜਾਣਾ ਚਾਹੁੰਦਾ ਤਾਂ ਕੀ ਚੀਜ਼ਾਂ ਕਰੇ। ਤੇ ਅੱਜ ਦੀ ਵੀਡੀਓ ਇੱਥੋਂ ਤੱਕ ਹੀ ਹੈ। ਜੇਕਰ ਪਸੰਦ ਆਈ ਤਾਂ ਲਾਈਕ, ਸ਼ੇਅਰ, ਤੇ ਜੇਕਰ ਤੁਸੀਂ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ ਜੀ। ਠੀਕ ਹੈ ਜੀ, ਮਿਲਦੇ ਆ ਨਵੀਂ ਵੀਡੀਓ ਤੇ ਨਵੇਂ ਸਫ਼ਰ ਲਈ। ਅੱਜ ਲਈ ਬਾਏ।